ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਬਈ, ਠੀਕ ਹੋ? ਟ੍ਰੇਨ ਦਾ ਸਫ਼ਰ। ਵਿੱਕੀ ਸਾਡੇ ਨਾਲ, ਵਿੱਕੀ ਨੇ, ਵਿੱਕੀ ਸਾਹਿਬ ਜੁੜੇ ਨੇ।
ਆਪਾਂ ਗਲਤੀ ਕੀਤੀ, ਬੱਸੀ ਆਉਣਾ ਚਾਹੀਦਾ ਹੀ ਆਪਾਂ।
ਹੋਰ ਵਿੱਕੀ, ਕਿੱਦਾਂ?
ਬਸ ਵਧੀਆ ਭਾਈ, ਠੀਕ ਠਾਕ।
ਕਿੱਦਾਂ ਰਿਹਾ ਫਿਰ ਸਫ਼ਰ?
ਸਫ਼ਰ ਤਾਂ ਬਸ ਚੱਲੀ ਜਾਂਦਾ, ਸਫ਼ਰਾਂ ਤੇ ਹੀ ਆ ਅਜੇ।
ਮੈਂ ਭਲਵਾਨ ਸਾਹਿਬ, ਭਲਵਾਨ ਜੀ, ਕਿੱਦਾਂ ਹੋ?
ਉਹ ਬੱਲੇ ਸਾਰੇ ਠੀਕ ਠਾਕ ਕਿੱਦਾਂ?
ਸੈੱਟ ਆ? ਪ੍ਰੈਸ਼ਰ ਬਣਿਆ? ਲਵਲੀ ਸੁੱਤਾ ਹੋਇਆ ਆ।
ਲਵਲੀ ਸੌਂ ਗਿਆ।
ਓਏ, ਕਿਹੜਾ ਸੁੱਤਾ ਰਹਿੰਦਾ ਯਾਰ ਇਹ ਤਾਂ, ਹੈਂ?
ਅੱਛਾ।
ਚਲੋ ਸਹੀ ਹੈ। ਲਵਲੀ, ਕਿੱਦਾਂ, ਸੈੱਟ ਆ?
ਠੀਕ ਠਾਕ, ਵਧੀਆ
ਕਰ ਗੱਲਬਾਤ ਕਰ ਨਾ।
ਵਧੀਆ ਵਧੀਆ ਵਧੀਆ।
ਕਿੱਦਾਂ ਰਿਹਾ?
ਠੀਕ ਆ।
ਆ ਰਹੀ ਫੋਟੋ ਤੇਰੀ?
ਹਾਂ, ਆਉਂਦੀ ਆਉਂਦੀ ਫੋਟੋ।
ਸੌਂ ਗਿਆ ਸੀਗਾ?
ਠੀਕ ਆ।
ਪਹੁੰਚਦਾ ਘੰਟਾ ਕੁ ਰਹਿ ਗਿਆ ਹੋਰ, ਠੀਕ ਹੈ ਨਾ?
ਘੰਟਾ ਬੜਾ ਲੰਮਾ ਹੀ
ਹੂੰ ਤੇ ਹੈ ਤਾਂ ਚੱਲ ਸਫ਼ਰ ਲੰਮਾ ਆ।
ਨਾ ਵਿੱਕੀ। ਹਾਂ।
ਕੋਈ ਨਹੀਂ, ਹੋਰ?
ਵਧੀਆ, ਬਹੁਤ ਵਧੀਆ ਵਾ। ਹੋਰ ਤੋਂ ਪਹੁੰਚ ਗਏ ਆ, ਕੰਮ ਤੇ ਲੱਗ ਗਏ ਆ।
ਸਾਲਾ ਟ੍ਰੇਨ 'ਚ ਹੀ ਲੱਗ ਗਿਆ, ਮੂੰਗਫਲੀ ਵੇਚਣ ਲੱਗ ਪਿਆ। ਵਿੱਕੀ,
ਓਏ ਹੈੱਡਫੋਨ।
ਸੁਣਦਾ ਮੈਂ ਤੈਨੂੰ, ਸੁਣਦਾ ਹੀ ਆਪਾਂ, ਮੈਂ ਵੀ ਵੀਡੀਓ ਦੇਖਦਾ ਵਾਂ।
ਉਹ ਚੱਲ ਵੀਡੀਓ ਬਾਅਦ
ਚਲੋ ਯਾਰ, ਮਿਲਦੇ ਲਵਲੀ ਸਾਹਿਬ ਨੂੰ, ਮਿਲੇ ਆਪਾਂ। ਲਵਲੀ ਸਾਹਿਬ ਨੂੰ ਕੰਮ ਲੱਭ ਗਿਆ ਤੇ ਟ੍ਰੇਨ ਦੇ ਵਿੱਚ ਮੂੰਗਫਲੀ ਵੇਚਦਾ ਇਹ।
ਨਹੀਂ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ। ਹਾਂ ਲਵਲੀ,
ਠੀਕ ਠਾਕ, ਵਧੀਆ।
ਮੂੰਗਫਲੀ ਵੇਚਣ ਲੱਗ ਪਿਆ ਕਿ ਨਹੀਂ?
ਉਹ ਮੂੰਗਫਲੀ ਨਹੀਂ, ਅਸੀਂ ਬੰਦੇ ਲਵਾਵਾਂਗੇ ਜਾ ਕੇ ਜੇ ਸੈੱਟ ਹੋ ਗਏ ਤੇ ਜੇ ਕੰਮ ਵਧੀਆ ਮਿਲ ਗਿਆ ਤੇ ਫਿਰ ਅਸੀਂ ਲਵਾਵਾਂਗੇ ਜੀ।
ਕਿੱਥੇ? ਤੂੰ ਹੁਣੇ ਕਹਿੰਦਾ ਲੱਭ ਪਿਆ ਕੰਮ। ਹੂੰ ਬੰਦਾ ਕੋ ਬੈਠ ਬਾ ਫੀਮ ਖਾਧੀ ਆ?
ਫੀਮ ਕੀ ਨੀਂਦ ਆਉਂਦੀ ਆ।
ਕਿਉਂ?
ਅਸੀਂ ਜਾਣ ਡੇ ਆ ਬੋਰ ਤੋਂ।
ਅੱਛਾ।
ਬੋਰ ਤੋਂ ਜਾ ਕੇ ਅਸੀਂ ਕੰਮ ਤੇ ਜਾਵਾਂਗੇ ਬਾਬੇ ਦੀ ਕਿਰਪਾ ਨਾਲ।
ਚੱਲ ਠੀਕ ਆ, ਤੂੰ ਉੜੀ ਜਾ ਵਾ, ਮਰਿਆ ਜਾ ਤੂੰ। ਚੱਲ ਵੇਖੋ ਤੁਸੀਂ।
ਲੈ ਹੁਣ ਚੱਲਣ ਦੇ। ਇੱਥੇ ਮੈਂ ਇੱਥੇ ਲੈਣੀ ਜੇ ਮੈਂ ਜਾਵਾਂਗਾ।
ਵਿੱਕੀ ਵਿੱਕੀ ਨੂੰ ਫੜਾ ਤੇ, ਵਿੱਕੀ ਕੋਲ ਲਾ ਲਾ।
ਉਹ ਨਹੀਂ, ਇੱਥੇ।
ਹੂੰ, ਚਲੋ ਠੀਕ ਆ, ਓਕੇ ਜੀ, ਬਾਏ ਬਾਏ।